ਹਿਰਦੇ ਤੇ ਜੋ ਵਸਾਣ ਦਾ ਯਤਨ ਕਰ ਰਹੇ ਹਾਂ ਰੱਬ ਨੂੰ, ਪਰਮਾਤਮਾ ਨੂੰ। ਇਸ ਰੀਤ ਸਮੂਹ ਕੀ ਪ੍ਰੀਤ ਤਜੇ, ਨਿਰਭਉ ਹੋਏ ਜੋਗੇਸ਼ਵਰ ਈਸ਼ਵਰ ਚੀਨਾ। ਇਹ ਸੰਸਾਰ ਤੋਂ ਚੋਟ ਖਾ ਕੇ ਪਰਮਾਤਮਾ ਦੀ ਤਲਾਸ਼ ਤੇ ਚਲੇ। ਮਹਾਤਮਾ ਬੁੱਧ ਅਕਲ ਤੋਂ ਚੋਟ ਖਾ ਕੇ ਪ੍ਰਭੂ ਦੀ ਤਲਾਸ਼ ਤੇ ਚਲੇ। ਲੇਕਿਨ ਆਮ ਹਾਲਤ ਵਿੱਚ ਐਸਾ ਹੁੰਦਾ ਹੈ, ਮਹਾਨਤਾ ਸ਼ਬਦ ਦੀ ਚੋਟ ਲੱਗ ਗਈ ਹੈ, ਸਤਸੰਗੀ ਹੈ ਤੇ ਨਿਰਾਸ਼ ਹੋ ਕੇ ਉਦਾਸ ਹੋ ਗਿਆ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਇਹਦੇ 'ਚ ਖਤਰਾ ਨਹੀਂ, ਕਿਉਂਕਿ ਸ਼ਬਦ ਦੀ ਚੋਟ ਜਿਸ ਨੂੰ ਲੱਗੀ ਹੈ ਉਹ ਆਤਮ ਕ੍ਰਾਂਤੀ ਕਰੇਗਾ, ਆਪਣੇ ਆਪ ਨੂੰ ਬਦਲੇਗਾ। ਪਰ ਅਕਲ ਤੋਂ ਚੋਟ ਜਿਸ ਨੇ ਖਾਧੀ ਹੈ, ਸੰਸਾਰ ਤੋਂ ਚੋਟ ਖਾਧੀ ਹੈ, ਦੋ ਖਤਰੇ ਨੇ। ਹੋ ਸਕਦਾ ਹੈ ਆਤਮ ਕ੍ਰਾਂਤੀ ਨਾ ਕਰੇ, ਆਤਮ ਹੱਤਿਆ ਕਰ ਬੈਠੇ, ਸੁਸਾਈਡ ਕਰ ਬੈਠੇ। ਹੋ ਸਕਦਾ ਹੈ ਆਪਣੇ ਆਪ ਨੂੰ ਬਦਲੇ ਨਾ, ਬਲਕਿ ਖਤਮ ਕਰੇ ਆਪਣੇ ਆਪ ਨੂੰ, ਜਾਂ ਆਪਣੇ ਆਪ ਨੂੰ ਭੁਲਾਉਣ ਦੀ ਕੋਸ਼ਿਸ਼ ਕਰੇ। ਗਾਲਿਬ ਜੈਸਾ ਸਿਆਣਾ ਮਨੁੱਖ ਜੋ ਕਹਿੰਦਾ ਦੁਨੀਆ ਇੱਕ ਬੱਚਿਆਂ ਦਾ ਖਿਡੌਣਾ ਪ੍ਰਤੀਤ ਆਉਂਦੀ ਹੈ, ਦਿਨ ਰਾਤ ਸ਼ਰਾਬ ਦੇ ਡੁੱਬ ਕੇ ਰਹਿ ਗਿਆ, ਦਿਨ ਰਾਤ। ਬੜੇ ਕੀਮਤੀ ਬੋਲ ਨੇ ਉਹਦੇ। ਔਰ ਉਹ ਮੁਤਸਬੀ ਵੀ ਨਹੀਂ ਸੀ, ਮੁਸਲਮਾਨ ਹੁੰਦਾ ਹੋਇਆ। ਕਹਿੰਦਾ ਅਸਲ ਧਰਮ ਕੀ ਹੈ? ਵਫਾਦਾਰੀ ਬਸ਼ਰਤੇ ਅਸਤਵਾਰੀ ਅਸਲ ਈਮਾਂ ਹੈ। ਅਸਲ ਈਮਾਨ ਕੀ ਹੈ? ਭਰੋਸਾ, ਵਿਸ਼ਵਾਸ। ਭਰੋਸਾ ਨਹੀਂ ਤੇ ਕਿਤਨਾ ਧਰਮ ਦਾ ਕਰਮ ਕਾਂਡ ਕਰੇ, ਧਾਰਮਿਕ ਨਹੀਂ ਹੈ। ਬੜੀ ਕੀਮਤੀ ਗੱਲ ਕਰਦਾ ਹੈ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ Gyan ਤਿਸ ਮਨ ਪ੍ਰਗਟਾਇਆ। ਗਾਲਿਬ ਕਹਿੰਦਾ ਵਫਾਦਾਰੀ ਬਸ਼ਰਤੇ ਅਸਤਵਾਰੀ। ਅਸਤਵਾਰੀ ਕਹਿੰਦੇ ਨੇ ਪੁਖਤਾ, ਪੱਕੇ। ਵਫਾਦਾਰੀ ਬਸ਼ਰਤੇ ਅਸਤਵਾਰੀ ਅਸਲ ਈਮਾਂ ਹੈ। ਮਰੇ ਬੁਤਖਾਨਾ ਮੇ ਬ੍ਰਾਹਮਣ ਜਾ ਗਾੜੋ ਕਾਬਾ ਮੈਂ। ਮੂਰਤੀਆਂ ਦੇ ਵਿੱਚ ਵੀ ਭਰੋਸਾ ਪੂਰਾ ਸੀ ਤੇ ਪੂਜਾ ਕਰਦਾ ਰਿਹਾ, ਔਰ ਪੂਜਾ ਕਰਦਾ ਮਰ ਗਿਆ। ਕਹਿੰਦਾ ਇਹਦੀ ਕਬਰ ਮੱਕੇ ਦੇ ਵਿੱਚ ਬਣਾਓ, ਮੁਹੰਮਦ ਸਾਹਿਬ ਦੇ ਕੋਲ ਬਣਾਓ ਔਰ ਉੱਥੇ ਉਸ ਨੂੰ ਪੂਜੋ, ਕਿਉਂਕਿ ਅਸਲ ਈਮਾਨ ਇਹ ਹੀ ਹੈ ਕਿ ਇਹਦਾ ਫੇਥ ਡੋਲਿਆ ਨਹੀਂ, ਇਹਦਾ ਭਰੋਸਾ ਡੋਲਿਆ ਨਹੀਂ। ਇੰਨੀ ਕੀਮਤੀ ਗੱਲ ਕਰਦਾ ਹੈ, ਇਤਨੀ ਬਾਰੀਕ ਗੱਲ ਕਰਦਾ ਹੈ, ਇਤਨੀ ਬਾਰੀਕ ਇਹਦੀ ਸੋਚਣੀ, ਪਰ ਦਿਨ ਰਾਤ ਨਸ਼ੇ ਦੇ ਵਿੱਚ ਡੁੱਬ ਗਿਆ। ਸਮਾਪਤ ਮੈਂ ਕਰਾਂ। ਇਹਦੀ ਬੇਗਮ ਇੱਕ ਦਿਨ ਕਹਿਣ ਲੱਗੀ, ਮਿਰਜ਼ਾ ਕਿਸੇ ਵਕਤ ਤੇ ਹੋਸ਼ ਚ ਆਇਆ ਕਰੋ, ਤੁਸੀਂ ਸਭਾ ਦੇ ਸ਼ਿੰਗਾਰ, ਬਹਾਦਰ ਸ਼ਾਹ ਦੇ ਨਿਕਟ, ਦੁਨੀਆ ਤੁਹਾਨੂੰ ਆਲਮ ਫਾਜ਼ਿਲ ਕਹਿੰਦੀ ਹੈ, ਦੁਨੀਆ ਤੁਹਾਨੂੰ ਰੋਸ਼ਨ ਦਿਮਾਗ ਕਹਿੰਦੀ ਹੈ। ਤੁਸੀਂ ਦਿਨ ਰਾਤ ਨਸ਼ਾ ਕਰਕੇ ਅੰਧੇਰੇ 'ਚ ਰਹਿੰਦੇ ਹੋ। ਤੁਸੀਂ ਰੋਸ਼ਨ ਦਿਮਾਗ, ਜਗਤ ਨੂੰ ਚਾਨਣਾ ਦੇਣ ਵਾਲੇ, ਨਸ਼ਾ ਕਰਕੇ ਦਿਨ ਰਾਤ ਅੰਧੇਰੇ 'ਚ ਰਹਿੰਦੇ ਹੋ। ਪਤਾ ਹੈ ਗਾਲਿਬ ਨੇ ਕੀ ਆਖਿਆ? ਜਦ ਚਾਨਣਾ ਆਉਂਦਾ ਨਾ ਤੇ ਤੂੰ ਵੀ ਮਿੱਟੀ ਦਾ ਖਿਡੌਣਾ ਪ੍ਰਤੀਤ ਆਉਂਦੀ ਹੈ। ਤੂੰ ਬੇਗਮ ਮੈਨੂੰ ਦਿਖਾਈ ਦੇਣੀ ਹੈ ਅੰਧੇਰੇ 'ਚ, ਅਗਿਆਨਤਾ 'ਚ, ਜਦ ਮੇਰੀ ਅਕਲ ਕੰਮ ਨਹੀਂ ਕਰਦੀ। ਤੂੰ ਮੈਨੂੰ ਬੇਗਮ ਦਿਖਾਈ ਦੇਣੀ ਹੈ, ਚੰਗੀ ਲੱਗਦੀ ਹੈ। ਜਦ ਮੇਰੀ ਅਕਲ ਕੰਮ ਕਰਦੀ ਹੈ, ਚਾਨਣਾ ਹੁੰਦਾ ਹੈ, ਤੂੰ ਮਿੱਟੀ ਦਾ ਬੁੱਤ ਦਿਖਾਈ ਦਿੰਦੀ ਹੈ, ਮਿੱਟੀ ਦਾ ਖਿਡੌਣਾ। ਹੁਣ ਤੂੰ ਆਪ ਦੱਸ, ਬੇਗਮ ਬਣ ਕੇ ਰਹਿਣਾ ਹੀ ਕਿ ਮਿੱਟੀ ਦਾ ਖਿਡੌਣਾ ਬਣ ਕੇ ਰਹਿਣਾ ਹੈ? ਗਾਲਿਬ। ਔਰ ਗਾਲਿਬ ਜ਼ਾਰੋ ਜ਼ਾਰ ਰੋਣ ਲੱਗ ਪਿਆ, ਕਹਿਣ ਲੱਗਾ ਮਿੱਟੀ ਦੇ ਖਿਡੌਣਿਆਂ ਨਾਲ ਮੈਂ ਖੇਡ ਨਹੀਂ ਸਕਦਾ, ਇਸ ਤੋਂ ਉੱਚੀ ਦੁਨੀਆ ਦੀ ਮੈਨੂੰ ਪ੍ਰਾਪਤੀ ਨਹੀਂ, ਤਾਂ ਮੈਂ ਕੀ ਕਰਾਂ, ਕੀ ਕਰਾਂ? ਪਰੇਸ਼ਾਨੀਆਂ ਸਾਰੇ ਜਹਾਂ ਕੀ ਸਮੇਟ ਕਰ, ਜਬ ਕੁਛ ਨਾ ਬਣਾ ਤੋ ਮੇਰਾ ਦਿਲ ਬਣਾ ਦਿਆ। ਮੈਂ ਤੇ ਇਤਨਾ ਬੇਚੈਨ, ਕੁਛ ਵੀ ਨਹੀਂ ਜਗਤ ਦੇ ਜਿਹਦੇ ਆਸਰੇ ਤੇ ਮੈਂ ਜੀਵਾਂ। ਐਸਾ ਪਰੇਸ਼ਾਨ ਬੇਚੈਨ ਮਨੁੱਖ ਸਿਆਣਪ ਦੀ ਇੰਤਹਾ ਨੂੰ ਛੋਇਆ ਹੈ, ਲੇਕਿਨ ਇੱਕ ਖਤਰਾ ਹੈ, ਐਸਾ ਮਨੁੱਖ ਆਪਣੇ ਆਪ ਨੂੰ ਭੁਲਾਉਣ ਦਾ ਯਤਨ ਕਰ ਸਕਦਾ ਹੈ। ਨੜਿਨਵੇਂ ਫੀਸਦੀ ਉਰਦੂ ਦੇ ਸ਼ਾਇਰ, ਹਿੰਦੀ ਦੇ ਕਵੀ, ਪੰਜਾਬੀ ਦੇ ਕਵੀ, ਗੁਸਤਾਖੀ ਮਾਫ, ਸ਼ਰਾਬੀ ਨੇ। ਕੋਈ ਕਵੀ ਬੈਠਾ ਹੋਵੇ, ਮਾਫੀ ਮੈਂ ਪਹਿਲੇ ਮੰਗ ਲੈਣਾ, ਇੱਕ ਪਰਸੈਂਟ ਉਹ ਆਪਣੇ ਆਪ ਨੂੰ ਸਮਝ ਲਵੇ, ਸ਼ਰਾਬੀ ਨੇ। ਸਿਆਣਾ ਮਨੁੱਖ, ਬਹੁਤ ਸਿਆਣਾ ਮਨੁੱਖ ਜਾਂ ਆਪਣੇ ਆਪ ਨੂੰ ਭੁਲਾਏਗਾ ਜਾਂ ਆਪਣੇ ਆਪ ਨੂੰ ਖਤਮ ਕਰੇਗਾ। ਹਕੀਮ ਮੋਮਨ ਖਾਨ ਮੋਮਨ, ਹਿੰਦੂ ਕਹਿੰਦੇ ਨੇ ਇਹਦੇ ਬੋਲ ਉਪਨਿਸ਼ਦਾਂ ਵਰਗੇ ਨੇ। ਹਕੀਮ ਮੋਮਨ ਖਾਨ ਮੋਮਨ ਪਤਾ ਕੀ ਕਹਿੰਦਾ? अब तो घबरा के ये कहते हैं कि मर जाएंगे। ਮਰ ਜਾਈਏ, ਕੁਛ ਵੀ ਨਹੀਂ, ਕੁਛ ਵੀ ਨਹੀਂ ਹੈ ਜਗਤ, ਕੀ ਮਿੱਟੀ ਦੇ ਖਿਡੌਣਿਆਂ ਨਾਲ ਖੇਡਣਾ। अब तो घबरा के ये कहते हैं कि मर जाएंगे, पर मर के भी चैन न पाया तो किधर जाएंगे। ਕਹਿੰਦੇ ਨੇ ਇੱਕ ਖਿਆਲ ਮੈਨੂੰ ਮਰਨ ਨਹੀਂ ਦੇ ਰਿਹਾ, ਖੁਦਕਸ਼ੀ ਨਹੀਂ ਕਰਨ ਦੇ ਰਿਹਾ, ਮਰ ਕੇ ਵੀ ਮੈਨੂੰ ਚੈਨ ਨਾ ਮਿਲਿਆ, ਫਿਰ ਮੈਂ ਕੀ ਕਰਾਂਗਾ?
ਲੇਕਿਨ ਮਰਨ ਦੀ ਤੇ ਸੋਚੀ ਹੈ ਉਸਨੇ। ਇਤਨੇ ਸਿਆਣੇ ਮਨੁੱਖ ਨੇ। ਬਹਾਦਰ ਸ਼ਾਹ ਜਿਸ ਨੂੰ ਸਲਾਮ ਕਰਦਾ ਹੈ, ਸਜਦਾ ਕਰਦਾ ਹੈ, ਉਹ ਕਹਿੰਦਾ ਹੈ ਮੈਂ ਖੁਦਕਸ਼ੀ ਕਰਨ ਦੀ ਸੋਚਦਾ। ਉਦਾਸ ਤੇ ਨਿਰਾਸ਼ ਮਨੁੱਖ ਜਾਂ ਤੇ ਆਪਣੇ ਆਪ ਨੂੰ ਬਦਲੇਗਾ, ਜਾਂ ਆਪਣੇ ਆਪ ਨੂੰ ਖਤਮ ਕਰੇਗਾ, ਜਾਂ ਆਪਣੇ ਆਪ ਨੂੰ ਭੁਲਾਵੇਗਾ। ਪਰ ਸ਼ਬਦ ਦੀ ਚੋਟ ਜਿਸ ਨੇ ਖਾਧੀ ਹੈ, ਉਹ ਆਪਣੇ ਆਪ ਨੂੰ ਖਤਮ ਨਹੀਂ ਕਰੇਗਾ, ਆਪਣੇ ਆਪ ਨੂੰ ਭੁਲਾਵੇਗਾ ਵੀ ਨਹੀਂ, ਬਦਲੇਗਾ। ਐ ਗੁਰੂ, ਹੁਣ ਮੈਂ ਤੇਰੇ ਢੰਗ ਨਾਲ ਜੀਵਣਾ। ਤੂੰ ਅੰਮ੍ਰਿਤ ਵੇਲੇ ਉੱਠਣ ਨੂੰ ਕਹਿੰਦਾ, ਮੈਂ ਅੰਮ੍ਰਿਤ ਵੇਲੇ ਉੱਠਾਂਗਾ। ਤੂੰ ਮੰਤਰ ਦਾ ਜਪ ਕਹਿੰਦਾ, ਮੈਂ ਮੰਤਰ ਦਾ ਜਪ ਕਰਾਂਗਾ। ਤੂੰ ਸਵਾਸ ਸਵਾਸ ਜਪਣ ਨੂੰ ਕਹਿੰਦਾ, ਮੈਂ ਦਿਨ ਰਾਤ ਜਪਦਾ ਰਵਾਂਗਾ। ਤੂੰ ਪਰਹੇਜ਼ਗਾਰੀ ਦੱਸਦਾ, ਮੈਂ ਪਰਹੇਜ਼ਗਾਰ ਹੋ ਜਾਵਾਂਗਾ। ਜੋ ਕੁਝ ਤੂੰ ਕਹਿੰਦਾ ਮੈਨੂੰ ਕਬੂਲ। ਮੈਂ ਹੁਣ ਤੇਰੇ ਢੰਗ ਨਾਲ ਜੀਵਾਂਗਾ, ਆਪਣੇ ਢੰਗ ਨਾਲ ਮੈਂ ਜੀ ਕੇ ਦੇਖ ਲਿਆ। ਐ ਗੁਰੂ, ਹੁਣ ਮੈਂ ਤੇਰੇ ਢੰਗ ਨਾਲ ਜੀਵਾਂਗਾ। ਐ ਧੰਨ ਗੁਰੂ ਨਾਨਕ, ਐ ਕਲਗੀਧਰ ਪਾਤਸ਼ਾਹ, ਹੁਣ ਮੈਂ ਤੇਰੇ ਢੰਗ ਨਾਲ ਜੀਵਾਂਗਾ। ਜੋ ਤੁਸੀਂ ਕਹਿੰਦੇ ਹੋ, ਹੁਣ ਮੈਂ ਤੁਹਾਡੇ ਢੰਗ ਨਾਲ ਜੀਵਾਂਗਾ। ਇਸ ਤਰ੍ਹਾਂ ਦਾ ਜਿਸ ਨੇ ਫੈਸਲਾ ਕਰ ਲਿਆ ਤੇ ਉਹਦੀ ਜ਼ਿੰਦਗੀ ਦੇ ਵਿੱਚ ਕੀ ਕੀ ਘਟਨਾਵਾਂ ਘਟਦੀਆਂ ਨੇ, ਇਹ ਬਾਕੀ ਵਿਚਾਰਾਂ ਮੈਂ ਤੁਹਾਡੇ ਸਾਹਮਣੇ ਕੱਲ੍ਹ ਰੱਖਾਂਗਾ। ਮਹਾਨ ਕੀਰਤਨੀਏ ਦਰਬਾਰ ਸਾਹਿਬ ਦੇ, ਬੜਾ ਸੁੰਦਰ ਕੀਰਤਨ ਕਰਦੇ ਨੇ। ਇਹਨਾਂ ਦੇ ਸਮੇਂ ਦੀ ਮੈਂ ਉਲੰਘਣਾ ਨਾ ਕਰਾਂ। ਇਹਨਾਂ ਕੋਲੋਂ ਆਪ ਹਰੀ ਜਸ ਕੀਰਤਨ ਦੇ ਰਾਹੀਂ ਸਰਵਨ ਕਰੋ। ਇਹ ਕੜੀ, ਇਹ ਲੜੀ ਫਿਰ ਕੱਲ ਅੱਗੇ ਜੋ ਹੈ ਤੋਰਾਂਗੇ। ਇੱਥੇ ਹੀ ਸਮਾਪਤੀ। ਸਾਰਿਆਂ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।